ਨਾਮ ਬੋਲੋ ਤੁਹਾਨੂੰ ਆਪਣਾ ਮੇਰਾ ਨਾਮ ਕਮਲ ਨਾਰਾ ਜੀ ਚੇਅਰਮੈਨ ਭਾਰਤੀ ਸਪਾਈ ਸੇਵਕ ਸੰਗ ਇਹ ਸਾਡੇ ਗੋਪੀ ਖੋਸਰਾ ਜੀ ਸਾਡੇ ਪ੍ਰਧਾਨ ਜੀ ਜੁਨੀਨ ਦੇ ਅੱਜ ਅਸੀਂ ਇਕੱਠੇ ਹੋਏ ਆ ਜਿੱਥੇ ਕਮਿਸ਼ਨ ਸਾਹਿਬ ਨੂੰ ਮਿਲਣ ਆਏ ਆ ਸਾਡੇ ਕੁਝ ਮੰਗਾ ਸੀਗੇ ਸਾਡੇ ਜਿਹੜੇ ਖਾਸ ਤੌਰ ਤੇ ਮੁਲਾਜ਼ਰ ਕਮੇਟੀ ਦੇ ਜਿਹੜੇ ਬੰਦੇ ਪੱਕੇ ਹੋਏ ਆ ਉਹਨਾਂ ਨਾਲ ਬਹੁਤ ਜ਼ਿਆਦਾ ਜ਼ੁਲਮ ਹੋ ਰਿਹਾ ਕਾਫੀ ਦਿਨਾਂ ਦੇ ਵਿੱਚੋਂ ਪਹਿਲੀ ਗੱਲ ਜਿਹੜੀ ਕੋਈ ਉਹਨਾਂ ਨੂੰ ਐਗਰੀਮੈਂਟ ਲੈਣੀ ਹੁੰਦੀ ਆ ਉਹ ਵੀ ਪੈਸੇ ਤੋਂ ਬਗੈਰ ਨਹੀਂ ਲੱਗਦੀ ਜੇ ਕੋਈ 4 ਸਾਲਾ 9 ਸਾਲਾ ਕੋਈ ਲਾਣਾ ਹੁੰਦਾ ਉਹ ਵੀ ਪੈਸੇ ਬਗੈਰ ਨਹੀਂ ਲੱਗਦਾ ਔਰ ਸਭ ਤੋਂ ਅ ਉਹਨਾਂ ਨੂੰ ਉਹਦੇ ਸਬੂਤ ਦੇ ਤੌਰ ਤੇ ਨਾ ਪੀਐਫ ਦੀ ਕਾਪੀ ਦਿੱਤੀ ਜਾਂਦੀ ਹੈ ਨਾ ਹੀ ਐਂਟਰੀ ਦਿੱਤੀ ਜਾਂਦੀ ਹੈ ਜੇ ਕੋਈ ਮੰਗੇ ਜਾਂਦੇ ਆ ਤੇ ਕਹਿੰਦੇ ਤੁਹਾਨੂੰ ਕੁਝ ਨਹੀਂ ਮਿਲਣਾ ਜੀ ਤੁਹਾਨੂੰ ਕੁਝ ਨਹੀਂ ਮਿਲਣਾ ਹਰ ਸਾਲ ਮੇਰੇ ਨਾਲ 5 24 ਹੋ ਗਈ 2024 ਹੋ ਗਿਆ ਲਗਭਗ 12 ਸਾਲ ਹੋ ਗਏ ਨਾਲ ਪੱਕੇ ਹੁੰਦੇ ਨੂੰ ਗਏ ਆ 12 ਸਾਲ ਦੇ ਵਿੱਚ ਇਹਨਾਂ ਨੂੰ ਕੋਈ ਨਹੀਂ ਪਤਾ ਸਾਡੇ ਫੰਸ ਸੀਪੀਐਫ ਵਿੱਚ ਕਿੰਨੇ ਪੈਸੇ ਜਮਾ ਆ ਕਿੰਨੇ ਨਹੀਂ ਪੈਸੇ ਜਮਾ ਆ ਕਢਾ ਸਕਦੇ ਕਿ ਨਹੀਂ ਕਢਾ ਸਕਦੇ ਅੱਜ ਸਾਡੇ ਮੁਲਾਜ਼ਮ ਨੂੰ ਮੁਲਾਜ਼ਮ ਦੇ ਮੁਲਾਜ਼ਮ ਨੂੰ ਕੋਈ ਹੋ ਜਵੇ ਕੁਛ ਇਸ ਦੁਨੀਆ ਤੋਂ ਚਲ ਜਵੇ ਉਹਦੇ ਪਰਿਵਾਰ ਦਾ ਕੌਣ ਵਾਰਿਸ ਹੈਗਾ ਉਹਦੇ ਖਾਤੇ 'ਚ ਪੈਸੇ ਹੀ ਨਹੀਂ ਜਮਾ ਸਾਨੂੰ ਪਤਾ ਹੀ ਨਹੀਂ ਕਿੰਨੇ ਪੈਸੇ ਜਮਾ ਆ ਜੇ ਅਸੀਂ ਮੰਗਣ ਜਾਣੇ ਜੇ ਕਹਿਣ ਜਾਣੇ ਕਿ ਐਂਟਰੀ ਕਰਾ ਦੀਏ ਕੁਛ ਐਂਟਰੀ ਕਰਾ ਦਿਓ ਜੀ ਸਾਡੇ ਸੀਪੀਐਫ ਦੀ ਕਾਪੀ ਕਰਾ ਦਿਓ ਜਮਾ ਕਰਾ ਦਿਓ ਸਾਡੇ ਉਹਨੂੰ ਐਂਟਰੀ ਦੇ ਦਿਓ ਸਾਨੂੰ ਬਹੁਤ ਹੀ ਮਾੜੇ ਤਰੀਕੇ ਨਾਲ ਤੁਹਾਨੂੰ ਡੀਲ ਕੀਤਾ ਜਾਂਦਾ ਹੈ ਵੀ ਜਾਓ ਜਾਓ ਤੁਹਾਨੂੰ ਕੋਈ ਕੰਮ ਨਹੀਂ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਦੇ ਅੱਗੇ ਸਾਡੇ ਮੰਤਰੀ ਸਾਹਿਬਾਨ ਸਾਹਿਬ ਦੇ ਅੱਗੇ ਕਿ ਸਾਡੇ ਜਿਹੜੇ ਮੁਲਾਜ਼ਮ ਆ ਜਿਹੜੇ ਮੁਲਾਜ਼ਮ ਆ ਜਿਹੜੇ 2012 ਚ ਪੱਕੇ ਹੋ ਚੁੱਕੇ ਆ ਇਹਨਾਂ ਨਾਲ ਇੰਨਾ ਕਿ ਜ਼ੁਲਮ ਹੋ ਰਿਹਾ ਕਿ ਪੁੱਛੋ ਕੁਛ ਨਾ ਅੱਜ ਵੀ ਇਹ ਲੈਟਰ ਮੰਗ ਕੇ ਵੀ ਅੱਜ ਅੱਜ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਸੀ ਤੇ ਕਮਿਸ਼ਨਰ ਸਾਹਿਬ ਇੱਥੇ ਹੈ ਨਹੀਂ ਸੀ ਮੌਕੇ ਉਹਨਾਂ ਦੇ ਵਿੱਚ ਕੋਈ ਮੀਟਿੰਗ ਚੱਲ ਰਹੀ ਆ ਤੇ ਅਸੀਂ ਫਿਰ ਉਹਨਾਂ ਦੇ ਪੀਐਸ ਸਾਹਿਬ ਨੂੰ ਮਿਲੇ ਸੀ ਸੈਕਟਰੀ ਸਾਹਿਬ ਰੋੜਾ ਜੀ ਨੂੰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਗਲੇ ਸੋਮਵਾਰ ਤੱਕ ਤੁਹਾਡੀਆਂ ਸਾਰੀਆਂ ਮਸਲੇ ਹੱਲ ਹੋ ਜਾਣਗੇ ਨਹੀਂ ਮੰਗ ਹੱਲਨਾ ਹੋ ਗਿਆ ਜੇ ਨਹੀਂ ਸਾਡੇ ਮੰਗਾ ਹੱਲ ਨਹੀਂ ਹੋਣਗੇ ਤੇ ਇਸੇ ਤਰ੍ਹਾਂ ਸੁੰਬਰ ਅਸੀਂ ਫਿਰ ਇਕੱਠੇ ਹੋ ਜਾਾਂਗੇ ਮੰਗਲ ਆ ਫਿਰ ਇਕੱਠੇ ਹੋ ਜਾਾਂਗੇ ਅਸੀਂ ਦੇਖੋ ਜੀ ਜਹੀ ਭਾਰਤ ਹੈ ਸਵੈ ਸਵੈਕ ਸੰਘ ਵੱਲੋਂ ਇਹ ਸਾਰੇ ਮੁਲਾਜ਼ਮਾਂ ਨੂੰ ਕਹਿਣਾ ਚਾਹੁੰਦੇ ਆ ਕਿ ਜਿਸ ਬੰਦੇ ਦਾ ਵੀ ਕੋ ਕੰਮ ਹੈਗਾ ਖੁੱਲੇ ਤੌਰ ਤੇ ਸਾੜਨਾ ਚੱਲੋ ਸ਼ਰਤ ਇੱਕੋ ਹੀ ਹੈ ਕਿ ਸਾੜਨਾ ਖੁੱਲੇ ਹੋਏ ਤੌਰ ਤੇ ਚੱਲੋ ਰਿਟਾਇਰਮੈਂਟ ਤੱਕ ਉਹਨਾਂ ਦਾ ਕੰਮ ਫਰੀ ਕਰਾ ਕੇ ਦਵਾਂਗੇ ਅਸੀਂ ਇਹ ਸਾਡਾ ਖੁੱਲਾ ਚੈਲੰਜ ਹੈ ਸਾਡਾ ਨਾ ਅਸੀਂ ਪੈਸਾ ਲੈਂਦੇ ਆ ਨਾ ਅਸੀਂ ਪੈਸਾ ਲੈਣੇ ਆ ਤੇ ਨਾ ਪੈਸਾ ਅੱਗੇ ਦੰਨੇ ਕਿਸਨੂੰ ਜਿਹੜਾ ਮੁਲਾਜ਼ਮਾਂ ਦਾ ਹੱਕ ਵਾ ਉਹ ਬਿਨਾ ਪੈਸਾ ਹੋਏ ਦਵਾਵਾਂਗੇ ਇਹ ਤੁਹਾਨੂੰ ਗੰਟੀ ਦਿੰਨੇ ਆ ਜੀ ਸਾਡੀ ਗੋਪੀ ਖੋਸਾਲਾ ਦੇ ਪ੍ਰਧਾਨ ਜੀ ਹੈਗੇ ਨੇ ਸਾਡੀ ਜਿਹੜੀ ਟੀਮ ਆ ਸਾਡੀ ਬਹੁਤ ਵਧੀਆ ਟੀਮ ਆ ਜੀ ਇੱਕ ਹੈ ਨਾ ਪਿਛਲੇ ਦਿਨੀ ਸਾਨੂੰ ਸਫਾਈ ਸੇਵਕ ਮੁਲਾਜ਼ਮਾਂ ਨੂੰ ਛੁੱਟੀਆਂ ਦੇ ਪੈਸੇ ਦਿੱਤੇ ਗਏ ਸੀ ਛੁੱਟੀਆਂ ਦੇ ਪੈਸੇ ਮੀਨਸ ਵੀ ਸਾਰੇ ਸਾਲ ਦੇ ਵਿੱਚ ਜਿੰਨੀਆਂ ਗੱਸੇ ਛੁੱਟੀਆਂ ਆਉਂਦੀਆਂ ਜਿੰਨੇ ਤਿਹਾੜੀਆਂ ਦੀ ਛੁੱਟੀਆਂ ਆਉਂਦੀਆਂ ਉਸ ਦੌਰਾਨ ਵੀ ਸਾਡੇ ਜਿਹੜੇ ਸਫਾਈ ਸੇਵਕ ਕੰਮ ਕਰਦੇ ਨੇ ਤੇ ਉਹ ਕੰਮ ਦੇ ਵੇਜ ਕੰਮ ਦੇ ਬਦਲੇ ਉਹਨਾਂ ਨੂੰ ਸਾਨੂੰ ਨਾ ਛੁੱਟੀਆਂ ਦੇ ਪੈਸੇ ਇਕੱਠੇ ਸਾਲ 'ਚ ਇੱਕ ਵਾਰੀ ਦਿੱਤੇ ਜਾਂਦੇ ਆ ਜਿਹੜੇ ਕਿ ਪਿਛਲੀ ਵਾਰੀ ਵੀ ਸਾਨੂੰ ਦਿੱਤੇ ਗਏ ਐ ਇਸ ਵਾਰੀ ਪਿਛਲੇ ਮਹੀਨੇ ਦਿੱਤੇ ਗਏ ਸੀਗੇ ਸਾਨੂੰ ਹੋਇਆ ਕੀ ਹੈ ਕਿ ਜਿਹੜੇ ਕਲਰਕ ਸਾਡੇ ਹੈਗੇ ਉਹ 2500 ਰੁਪਏ ਹਰ ਮਹੀਨਾ ਵਾਪਸ ਕੱਟ ਰਹੇ ਜੀ ਉਹਨਾਂ ਨੂੰ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਜੇ ਛੁੱਟੀਆਂ ਦੇ ਪੈਸੇ ਸਾਨੂੰ ਦਿੱਤੇ ਆ ਤੇ ਉਹ ਕੱਟ ਕਿਉਂ ਰਹੇ ਆ ਤੇ ਜੇ ਇਹ ਕਮਿਸ਼ਨ ਸਾਹਿਬ ਤਾਂ ਗੱਲ ਲੈਂਦੀ ਹੈ ਉਹਨਾਂ ਨੂੰ ਤਾਂ ਨੋਟਿਸ ਹੀ ਨਹੀਂ ਹੈਗਾ ਬੀ ਇਹ ਪਹਿ ਕੱਟ ਕੱਟ ਰਹੇ ਆ ਤੇ ਇਹ ਗੱਲ ਜਿਹੜੀ ਮੇਨ ਮੰਗ ਜਿਹੜੀ ਅਸੀਂ ਇਹ ਕਰਦੇ ਪਏ ਆ ਕਿ ਜਿਹੜਾ ਹਰ 2500 ਰੁਪਇਆ ਕੱਟਦੇ ਪਿਆ ਇਹ ਬੰਦ ਕੀਤਾ ਜਾਵੇ ਜਿਹੜਾ ਆਲਰੇਡੀ ਕੱਟ ਚੁੱਕੇ ਆ ਉਹ ਵੀ ਸਾਨੂੰ ਵਾਪਸ ਕੀਤਾ ਜਾਵੇ ਔਰ ਦੂਜੀ ਗੱਲ ਤੁਹਾਨੂੰ ਇਹ ਦੱਸ ਦਈਏ ਕਿ ਜਿਹੜੇ 2500 ਰੁਪਏ ਕੱਟ ਰਹੇ ਆ ਕਿਸੇ ਦੀ 18000 ਤਰ੍ਹਾਂ ਆ ਉਹਦਾ 2500 ਰੁਪਏ ਕੱਟ ਰਿਹਾ ਕਿਸੇ ਦੀ 55000 60000 ਤਰ੍ਹਾਂ ਆ ਉਹਦਾ 2500 ਕੱਟ ਰਿਹਾ ਕੋਈ ਕੋਈ ਤਾਲ ਮੇਲ ਨਹੀਂ ਆ ਕਿਸੇ ਦੀ ਜੇ 3000 ਦਿਹਾੜੀ ਆ ਤੇ ਕਿਸੇ ਦੀ ਜੇ 600 ਰੁਪਏ ਦਿਹਾੜੀ ਆ ਤਾਂ ਉਹ ਬਿਲਕੁਲ ਬਰਾਬਰ ਰੱਖਿਆ ਪੈਣਾ ਹਸਤਾ ਔਰ ਦੂਸਰੀ ਗੱਲ ਜਿਨ੍ਹਾਂ ਨੂੰ ਪੈਸੇ ਮਿਲੇ ਵੀ ਨਹੀਂ ਛੁੱਟੀਆਂ ਦੇ ਉਹਨਾਂ ਦੇ ਪੈਸੇ ਵੀ ਕੱਟ ਲਏ ਗਏ ਐਨੀ ਅਨਿਰਗਰਦੀ ਹੈ ਕਿ ਪੁੱਛੋ ਕੁਛ ਨਾ ਜ਼ਿਆਦਾ ਕਲਰ ਕਾਨੂੰ ਕੰਮ ਕਰਦੇ ਨਹੀਂ ਹੁੰਦਾ ਤੇ ਜਾਂ ਇਹ ਜਾਣ ਬੁਝ ਕੇ ਕਰਦੇ ਆ ਤਾਂ ਮੇਰੀ ਬੇਨਤੀ ਹੈ ਕਾਰਪੋਰੇਸ਼ਨ ਕਮਿਸ਼ਨ ਸਾਹਿਬ ਦੇ ਅੱਗੇ ਇਹਦੇ ਉੱਪਰ ਗੌਰ ਕੀਤਾ ਜਾਵੇ ਤੇ ਇੱਕ ਇਹਨਾਂ ਨੂੰ ਕੋ ਪੀਐਨ ਮਿਲ ਰਹੀਆਂ ਜੀਪ ਸੀਪੀਐਫ ਦੇ ਇਹਨਾਂ ਨੂੰ ਅਕਾਊਂਟਸ ਇਹਨਾਂ ਨੂੰ ਚਾਹੀਦੇ ਨੇ ਇੱਕ ਦੋ ਹੋਰ ਮੁਸ਼ਕਲਾਂ ਆ ਗਈਆਂ ਜਿਹੜੀਆਂ ਕਿ ਕਮਿਸ਼ਨ ਸਾਹਿਬ ਨੂੰ ਸੌਫਟਵੇਅਰ ਉਹਨਾਂ ਨੂੰ ਡਿਸਕਸ ਕਰਕੇ ਇਹ ਜਲਦ ਤੋਂ ਜਲਦ ਇਹਨਾਂ ਦਾ ਨਿਪਟਾਰਾ ਕੀਤਾ ਜਾਏਗਾ